ਇਹ ਹੈ ਜੀ ਸੋਲ੍ਹਵੀਂ ਪੌੜੀ ਦੀ ਚੌਵੀਵੀਂ ਪੰਕਤੀ। ਇਹ ਖਾਸ ਭਾਵ ਜਿੱਦਾਂ ਕਹਿੰਦੇ ਆ ਵੀ ਪੌੜੀ ਦੇ ਐਂਡ ਵਿੱਚ ਹੁੰਦਾ, ਇਹ ਚੌਥੀ ਪੰਕਤੀ ਹੈ ਉਸ ਖਾਸ ਭਾਵ ਦੇ ਵਿੱਚ, ਆਖਰਲੀ ਪੰਕਤੀ ਹੈ ਜੀ। ਤੇ ਆਮ ਜਦੋਂ ਆਪਾਂ ਸੋਲਾਂ ਨੰਬਰ ਜਿਹੜਾ Gurmukhi ਦਾ ਦੇਖਾਂਗੇ, ਇੱਥੇ ਇੱਥੋਂ ਪਤਾ ਲੱਗ ਜਾਂਦਾ ਕਿ ਪੌੜੀ ਖਤਮ ਹੋ ਗਈ ਹੈ ਜੀ। ਇਹ ਹੈ ਜੀ ਤੂ ਸਦਾ ਸਲਾਮਤਿ ਨਿਰੰਕਾਰ। ਠੀਕ ਹੈ ਜੀ, ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਤੂ ਸਦਾ ਸਲਾਮਤਿ ਨਿਰੰਕਾਰ। ਠੀਕ ਹੈ ਜੀ। ਤੂੰ ਹੁਣ ਦੇਖ ਲਓ, ਥੋੜ੍ਹਾ ਪਿਆਰ ਪੈ ਗਿਆ, ਪਰਮਾਤਮਾ ਨਾਲ ਗੱਲ ਹੋ ਗਈ ਹੈ। ਇਹ ਵੀ ਸ਼ਬਦ ਬੜੇ ਪਿਆਰ ਵਾਲਾ ਹੈ, ਇਹ ਵੀ ਬੇਨਤੀ ਵਾਲਾ। ਅੱਜ ਕੱਲ੍ਹ ਅਸੀਂ ਤੂੰ ਸ਼ਬਦ ਨੂੰ ਜਿਹੜਾ ਗਾ ਉਹ ਬੜਾ ਇੰਨਾ ਘਸਾ ਦਿੱਤਾ ਅਤੇ ਸ਼ਬਦ ਨੂੰ ਉਸ ਨੂੰ ਆਪਾਂ ਇਹ ਲੈ ਲੈਂਦੇ ਹਾਂ ਵੀ ਇਹ ਡਿਸਰਿਸਪੈਕਟ ਕਰਦਾ ਹੈ ਜੀ, ਕਿ ਜਦੋਂ ਕਿਸੇ ਨੂੰ ਤੂੰ ਕਹਿ ਦਈਏ ਨਾ ਵੀ ਸ਼ਾਇਦ ਇਹਦੇ ਵਿੱਚ ਮੇਰੀ ਰਿਸਪੈਕਟ ਨਹੀਂ ਹੈ। ਪਰ ਆਹ ਦੇਖੋ ਜੀ, ਬਾਣੀ ਵਿੱਚ ਤੂੰ ਸ਼ਬਦ ਬੜੀ ਵਾਰ ਆਇਆ। ਆਮ ਜਦੋਂ ਤੱਤੇ ਨੂੰ ਦੁਲੈਂਕੜੇ ਆ ਜਾਂਦੀ ਹੈ ਤੂੰ, ਇਹਨੂੰ ਪੜ੍ਹਿਆ ਜਾਂਦਾ ਤੂੰ। ਜੇ ਮੁਹਾਰਨੀ ਵਿੱਚ ਦੇਖਿਆ ਜਾਵੇ ਹੋੜਾ ਤੇ ਬਿੰਦੀ ਲੱਗ ਜਾਂਦੀ ਹੈ ਜੀ, ਪਰ ਇਸ ਨੂੰ ਤੂੰ ਤੋਂ ਭਾਵ ਪ੍ਰਭੂ ਪਰਮਾਤਮਾ ਤੋਂ ਸਦਾ ਸਲਾਮਤ। ਠੀਕ ਹੈ, ਤੂੰ ਸਦਾ ਹਮੇਸ਼ਾ ਥਿਰ ਰਹਿਣ ਵਾਲਾ, ਕਾਇਮ ਰਹਿਣ ਵਾਲਾ, ਸਲਾਮਤ ਹੈ ਜੀ, ਹਮੇਸ਼ਾ ਹੈ, ਇੱਕ ਵਕਤ ਨਹੀਂ, ਹਰ ਵਕਤ ਕਾਇਮ ਰਹਿਣ ਵਾਲਾ ਨਿਰੰਕਾਰ। ਭਾਵ ਤੂੰ ਬਿਨਾਂ ਆਕਾਰ ਤੋਂ ਹੈ, ਤੂੰ ਬਿਨਾਂ ਸਰੂਪ ਤੋਂ ਹੈ, ਪ੍ਰਭੂ ਪਰਮਾਤਮਾ ਹੈ। ਠੀਕ ਹੈ ਜੀ। ਅਤੇ ਮਨ ਦੇ ਵਿੱਚ ਬੇਨਤੀ ਹੈ ਜੋ ਆਪਣੇ ਮਨ ਦੇ ਵਿੱਚ ਆਪਾਂ ਕਰਦੇ ਆ ਰਹੇ ਹਾਂ, ਹੇ ਮੇਰੇ ਪ੍ਰਭੂ ਪਰਮਾਤਮਾ ਜੀਓ, ਹੇ ਮੇਰੇ ਮਾਲਕ ਜੀਓ, ਹੇ ਮੇਰੇ ਸ਼ਹਿਨਸ਼ਾਹ ਜੀਓ, ਮੇਰੇ ਪਾਤਸ਼ਾਹ ਜੀਓ, ਤੂੰ ਸਦਾ ਕਾਇਮ ਰਹਿਣ ਵਾਲਾ ਹੈ। ਤੁਸੀਂ ਹਮੇਸ਼ਾ ਥਿਰ ਰਹਿਣ ਵਾਲੇ ਹੋ, ਸਾਚੇ ਹੋ, ਤੁਸੀਂ ਰੂਪ ਰਹਿਤ ਨਿਰੰਕਾਰ ਹੋ। ਠੀਕ ਹੈ, ਭਾਵ ਤੁਹਾਡਾ ਕੋਈ ਆਕਾਰ ਨਹੀਂ ਹੈ, ਤੁਹਾਡੀ ਕੋਈ ਸ਼ੇਪ ਨਹੀਂ ਹੈ, ਤੁਹਾਡੇ ਕੋਈ ਸਾਈਜ਼ ਨਹੀਂ ਹੈ, ਤੁਸੀਂ ਹਮੇਸ਼ਾ ਥਿਰ ਰਹਿਣ ਵਾਲੇ ਹੋ ਜੀ। ਤੂੰ ਸਦਾ ਸਲਾਮਤਿ ਨਿਰੰਕਾਰ। ਤੇ ਆਓ ਦੇਖੀਏ ਜੀ ਸਤਾਰ੍ਹਵੀਂ ਪੌੜੀ ਵਿੱਚ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਨੇ ਜੀ।